ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ ਯੂਟਿਊਬ ਚੈਨਲ ਉੱਤੇ। ਦੋਸਤੋ, ਕੱਲ ਜਿਹੜਾ ਮਹੀਰਾਜ ਦੇ kabaddi ਕੱਪ ਉੱਤੇ ਇੱਕ ਰੌਲਾ ਪਿਆ ਸੀ Arash Chohla Sahab ਬਾਰੇ, ਉਹਦੇ ਬਾਰੇ ਦੋਸਤੋ Arash Chohla Sahab ਨੇ Live ਦੱਸਿਆ ਹੈ। ਤੁਸੀਂ ਵੀ ਸਾਰੇ ਇਹ ਵੀਡੀਓ ਦੇਖੋ।
ਸਮਝਦਾ ਨਹੀਂ ਆ ਮੇਰੇ। ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਖੇਡਿਆ ਕਿਉਂ ਨਹੀਂ। ਮੈਂ ਤੁਹਾਨੂੰ ਜਿਵੇਂ ਪਤਾ ਸੀ ਵੀ ਮੈਂ ਪਹਿਲਾਂ ਵੀ ਵਲੋਗਾਂ ਦੇ ਵਿੱਚ ਮੈਂ ਕਹਿੰਦਾ ਹੋਣਾ, ਤੁਸੀਂ ਦੋ ਤਿੰਨ ਵਲੋਗ ਮੈਂ ਪਹਿਲਾਂ ਪਾਏ, ਮੈਂ ਕਿਹਾ ਵੀ ਮੈਂ ਅਨਫਿੱਟ ਆ, ਨਹੀਂ ਫਿੱਟ। ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਵੀ ਮੈਂ ਅਨਫਿੱਟ ਆ, ਨਹੀਂ ਫਿੱਟ। ਫਿਰ ਵੀ ਮੈਂ ਤੁਹਾਨੂੰ ਇਹ ਵੀ ਦੱਸਿਆ ਨਾ ਮੈਂ ਵੀਹ ਤਰੀਕ ਨੂੰ ਖੇਡਣਾ, ਤੇ ਫਿਰ ਵੀ ਮੈਂ ਉਹਨਾਂ ਦੇ ਕਹਿਣ ਤੇ, ਨੌਂ ਤਰੀਕ ਵਾਲਿਆਂ ਦੇ, ਮੈਂ ਰਾਜ ਵਾਲੇ ਵੀਰਾਂ ਦੇ ਕਹਿਣ ਤੇ ਵੀ ਨਹੀਂ ਖੇਡੋ ਖੇਡੋ, ਤੇ ਮੈਂ ਫਿਰ ਵੀ ਖੇਡਿਆ। ਮੈਂ ਪਹਿਲਾਂ ਵੀ ਕਿਹਾ ਸੀ ਮੈਂ ਮੈਂ ਫਿੱਟ ਨਹੀਂ ਆ, ਮੇਰੀ ਬੋਡੀ ਅਜੇ ਸੈੱਟ ਨਹੀਂ ਆ, ਮੈਂ ਖੇਡਣ ਯੋਗ ਅਜੇ ਨਹੀਂ ਹੋਇਆ, ਵੀ ਪੂਰੀ ਮੈਂ ਸੌ ਪਰਸੈਂਟ ਹੀ ਆਪਣਾ ਨਹੀਂ ਦੇ ਸਕਦਾ। ਤੇ ਫਿਰ ਵੀ ਚਲੋ ਉਹਨਾਂ ਨੇ ਕਹਿਣ ਤੇ ਮੈਂ ਖੇਡਿਆ। ਤੇ ਪਰ ਇੱਦਾਂ ਨਹੀਂ ਕਰਨਾ ਚਾਹੀਦਾ, ਨਹੀਂ ਬੋਲਣਾ ਚਾਹੀਦਾ। ਮੇਰੇ ਪੱਟ ਦਾ ਜਦੋਂ ਸੈਮੀਫਾਈਨਲ ਮੈਚ ਸਾਡਾ ਹੋ ਰਿਹਾ ਸੀ ਬੁਲਟ ਹੋਣਾ ਨਾਲ, ਕਿਰਨ ਨਾਲ, ਮੇਰੇ ਪੱਟ ਦੇ ਖੱਲੀ ਪੈ ਗਈ। ਜਿਹੜੇ ਪਲੇਅਰ ਖੇਡਦੇ, ਜਿਹਨਾਂ ਨੂੰ ਪਤਾ ਤੇ ਵੀ ਉਹਨਾਂ ਨੂੰ ਮਹਿਸੂਸ ਕਰ ਸਕਦੇ ਵੀ ਕਿੰਨੀ ਦਰਦ ਹੁੰਦੀ ਆ ਉਦੋਂ। ਉਹ ਜਿਵੇਂ।
ਹਾਂ ਤਾਂ ਦੋਸਤੋ, ਤੁਸੀਂ ਸਾਰਿਆਂ ਨੇ ਇਹ ਜਿਹੜੀ ਵੀਡੀਓ ਦੇਖ ਲਈ ਹੋਵੇਗੀ ਅਤੇ ਹੁਣ ਤੁਸੀਂ ਸਾਰੇ ਵੀਰ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸੋ ਕਿ ਇਹਦੇ ਵਿੱਚ ਕਮੇਟੀ ਦੀ ਗਲਤੀ ਹੈ ਜਾਂ ਫਿਰ Arash Chohla Sahab ਦੀ। ਜਿੱਥੋਂ ਤੱਕ ਮੈਨੂੰ ਲੱਗਦਾ ਦੋਸਤੋ, ਇੱਥੇ ਕਮੇਟੀ ਨੇ ਸੁਣਨਾ ਚਾਹੀਦੀ ਸੀ Arash Chohla Sahab ਦੀ ਗੱਲ, ਤੇ ਬਾਕੀ ਤੁਸੀਂ ਸਾਰੇ ਵੀਰ ਦੱਸੋ। ਧੰਨਵਾਦ।